ਅਨੂ, ਘਰ ਹੀ ਆ?
ਆ ਜਾ ਪ੍ਰਭੂ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਸ ਵਧੀਆ, ਬਹਿ ਜਾਓ।
ਹਾਂਜੀ, ਬਸ ਵਧੀਆ। ਹੋਰ ਦੀਦੀ ਸੁਣਾਓ, ਕਿੱਦਾਂ, ਠੀਕ ਹੋ?
ਬਸ ਵਧੀਆ, ਤੁਸੀਂ ਦੱਸੋ, ਭਾਜੀ ਠੀਕ ਨੇ?
ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ। ਹੋਰ ਚਾਹ ਪਾਣੀ?
ਨਹੀਂ ਨਹੀਂ, ਬਸ।
ਮੈਂ ਲੈ ਕੇ ਆਣੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ। ਹੋਰ ਦੀਦੀ, ਤੁਸੀਂ ਚਾਦਰ ਬਹੁਤ ਵਧੀਆ ਵਿਛਾਈ ਆ।
ਹਾਂਜੀ, ਆਨਲਾਈਨ ਮੰਗਾਈ ਆ।
ਅੱਛਾ, ਕਿੰਨੇ ਦੀ ਦੀਦੀ?
ਇਹ 2000 ਦੀ ਆ।
ਓ, ਇੰਨੀ ਮਹਿੰਗੀ! ਅਸੀਂ ਤਾਂ ਕਿਤੇ ਆਏ ਗਏ ਹੋ ਤੇ ਫੇਰ ਹੀ ਵਿਛਾਈ ਦੀ ਇੰਨੀ ਵਧੀਆ ਚਾਦਰ, ਤੁਸੀਂ ਘਰੇ ਵਿਛਾਈ ਹੈ। ਇੰਨੀ ਮਹਿੰਗੀ ਚਾਦਰ ਵਿਛਾਈ ਤੁਸੀਂ, ਘਰ ਪ੍ਰਾਹੁਣੇ ਪ੍ਰਾਹੁਣੇ ਆਇਆ ਕਰਨ ਉਦੋਂ ਵਿਛਾਇਆ ਕਰੋ ਤੁਸੀਂ।
ਘਰ ਵਧੀਆ ਹੈਗਾ ਤੇ ਫਿਰ ਚਾਦਰ ਵੀ ਵਧੀਆ ਵਿਛਾਣੀ ਹੁੰਦੀ ਆ। ਹੁਣ ਇਹ ਥੋੜੀ ਨਾ ਕਿ ਪ੍ਰਾਹੁਣੇ ਆਣਗੇ ਤੇ ਫੇਰ ਹੀ ਵਧੀਆ ਚੀਜ਼ ਵਿਛਾਣੀ ਆ।
ਠੀਕ।
ਹਾਂਜੀ, ਚਾਹ ਪੀਓਗੇ?
ਨਹੀਂ ਨਹੀਂ, ਬਸ ਕੋਈ ਗੱਲ।
ਮੈਂ ਲੈ ਕੇ ਆਣੀ, ਰੁਕ ਜਾਓ।
ਓਏ, ਚਾਦਰ ਵੀ ਕਿੰਨੀ ਵਧੀਆ ਤੇ ਬੈੱਡ ਵੀ ਕਿੰਨੇ ਸੋਹਣੇ ਆ, ਰਜਾਈ ਵੀ ਕਿੰਨੀ ਸੋਹਣੀ ਆ, ਕਿਤੇ ਪੂਰੀ ਮਖਮਲ ਹੀ ਆ ਕਿਤੇ। ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਕਦੀ ਆ ਚੀਜ਼ਾਂ ਬਾਰੇ। ਕਿੰਨਾ ਸੋਹਣਾ ਘਰ ਬਾਰ ਬਣਾਇਆ ਇਹਨਾਂ ਨੇ। ਓਹੋ ਦੀਦੀ, ਇੰਨਾ ਕੁਛ ਰਹਿਣ ਦੇਣਾ ਸੀ ਤੁਸੀਂ, ਇਕੱਲੀ ਚਾਹ ਹੀ ਲੈ ਆਉਂਦੇ ਖਾਲੀ।
ਨਹੀਂ ਨਹੀਂ, ਇਦਾਂ ਥੋੜੀ ਨਾ ਹੈ। ਚਲੋ ਪੀਓ, ਫੜੋ ਫੜੋ।
ਨਹੀਂ, ਕੋਈ
ਆ ਲਓ ਲੱਡੂ ਲਓ।
ਗੱਲ। ਕੱਪ ਬੜੇ ਸੋਹਣੇ ਦੀਦੀ ਤੁਹਾਡੇ।
ਇਹ ਵੀ ਆਨਲਾਈਨ ਹੀ ਮੰਗਾਏ ਨੇ।
ਕਿੰਨੇ ਦੇ ਦੀਦੀ?
ਇਹ 800 ਦੇ।
ਹੂੰ, ਵਧੀਆ ਸਗੋਂ। ਅਸੀਂ ਤਾਂ ਕਦੀ ਕੱਪ 'ਚ ਚਾਹ ਹੀ ਨਹੀਂ ਪੀਤੇ ਤੇ ਗਲਾਸ 'ਚ ਹੀ ਪੀਂਦੇ ਹਾਂ।
ਕਿਉਂ? ਵਧੀਆ ਲੱਗਦਾ ਸਗੋਂ, ਕੱਪ ਦੇ ਨਾਲ ਕਿੰਨੇ ਸੋਹਣੇ ਲੱਗਦੇ ਆ।
ਹਾਂਜੀ ਦੀਦੀ, ਕੱਪ ਤੇ ਤੁਸੀਂ ਇੰਨੇ ਮਹਿੰਗੇ ਲਿਆਂਦੇ ਦੱਸ, ਸਟੀਲ ਦੇ ਸਗੋਂ ਵਧੀਆ ਨਹੀਂ? ਇਹ ਤੇ ਧੋਈਏ ਡਿੱਗ ਕੇ ਟੁੱਟ ਜਾਂਦੇ ਉਸੇ ਵੇਲੇ। ਸਟੀਲ ਦੇ ਸਗੋਂ ਇਹ ਕਿ ਕਦੀ ਟੁੱਟਦੇ ਵੀ ਨਹੀਂ ਆ।
ਚੰਗੇ ਨਹੀਂ ਨਾ ਲੱਗੀ ਤਾਂ ਫਿਰ ਆਏ ਗਏ ਤੇ ਕੱਪ ਸਗੋਂ ਵਧੀਆ ਲੱਗਦੇ ਜਦੋਂ ਸਰਵ ਕੀਤੇ ਹੁੰਦੇ। ਆ ਲਓ ਤੁਸੀਂ ਫੜੋ ਲੱਡੂ ਖਾਓ, ਛੱਡੋ।
ਕੋਈ ਗੱਲ ਨਹੀਂ।
ਖਾਓ ਦੀਦੀ।
ਕੋਈ ਗੱਲ, ਚਲੋ ਕੋਈ ਨਾ ਦੀਦੀ।
ਠੀਕ ਆ, ਬਹਿ ਜਾਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਲਊਂਗੀ ਨਾਲੇ ਇਦਾਂ ਦੇ ਕੱਪ ਤੇ ਚਾਦਰਾਂ, ਕੋਈ ਗੱਲ ਨਹੀਂ। ਚਲੋ ਠੀਕ ਹੈ ਦੀਦੀ, ਜਾਵਾਂ।
ਠੀਕ।
ਨਾਲੇ ਬੱਤੀ ਆ ਗਈ ਹੋਣੀ ਆ, ਮੈਂ ਕੱਪੜੇ ਵੀ ਧੋਣੇ ਆ, ਨਾਲੇ ਉਹ ਵੀ ਆ ਗਏ ਹੋਣੇ, ਉਹਨਾਂ ਨੂੰ ਰੋਟੀ ਬਣਾ ਕੇ ਦੇਣੀ। ਚਲੋ ਠੀਕ ਹੈ ਜੀ।
ਠੀਕ।
ਮੇਰਾ ਘਰ ਵੇਖ ਲਓ, ਗਰੀਬਾਂ ਦਾ ਘਰ ਆ। ਮੇਰੇ ਘਰ ਤੇ ਚਾਦਰ ਵੀ ਵੇਖੋ ਕਿੱਦਾਂ ਦੀ ਆ। ਮੈਂ ਕੋਈ ਨਹੀਂ ਆਉਂਦੇ ਤੇ ਉਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਕੱਪ ਤੇ ਮੈਨੂੰ ਵੀ ਚਾਦਰਾਂ ਲੈ ਕੇ ਦਿਓ। ਇੰਨੀ ਠੰਡ ਹੋ ਗਈ ਉੱਤੋਂ, ਤੁਸੀਂ ਕੋਟਨ ਦੀਆਂ ਚਾਦਰਾਂ ਵਿਛਾਈ ਫਿਰਦੇ ਆ। ਕੋਈ ਗੱਲ ਨਹੀਂ, ਆਉਂਦੇ ਤੇ ਮੈਂ ਉਹਨਾਂ ਨੂੰ ਕਹਿੰਦੀ, ਕਰਦੀ ਆ ਗੱਲ।
ਕਾਕਾ।
ਹਾਂਜੀ।
ਹੁਣ ਤੇ ਸਾਰੀ ਪੈਲੀ ਵਾਹ ਦਿੱਤੀ ਆ, ਸਫਾਈ ਸਫੂਈ ਕਰ ਸਾਰੇ ਆ, ਵੇਖ ਕਿੰਨਾ ਖਲਾਰਾ ਪਿਆ ਵਾ, ਪੱਤੇ
ਬਸ ਥੋੜ੍ਹੀ ਰਹਿ ਗਈ ਆ, ਕਰਨ ਆ ਬਾਊ ਜੀ।
ਅੱਗੋਂ ਸੀਜ਼ਨ ਵੀ ਆ ਗਿਆ ਹੈ।
ਹਾਂਜੀ ਹਾਂਜੀ, ਕਰਨ ਆ, ਕਰਨ ਆ ਬਸ।
ਚਲੋ ਕਰ ਲੈ, ਸ਼ਾਬਾਸ਼।
ਤੇ ਉਹ ਬਾਊ ਜੀ, 3 ਮਹੀਨੇ ਹੋ ਗਏ, ਪੈਸੇ ਵੀ ਦੇ ਦਿੰਦੇ ਸੀ।
ਉਹ ਦੇ ਦੇਣੇ ਪੈਸੇ, ਪੈਸੇ ਕਿਤੇ ਭੱਜ ਚੱਲੇ ਨੇ, ਲੈ ਕੇ ਜਾਂਦੇ ਨਹੀਂ ਕਿ ਪੈਸੇ ਸਾਂਭੇ ਨੇ ਤੇਰੇ।
ਠੀਕ ਹੈ ਜੀ।
ਕਰ ਤੂੰ ਕਰ।
ਘਰ ਸਭ ਦਾ ਪਤਾ ਵੀ ਨਹੀਂ ਹੈਗਾ, ਮੈਂ ਕਿਹਾ ਕਰ ਦਿੰਦੇ ਥੋੜ੍ਹੇ ਬਹੁਤੇ।
ਚਲੋ ਕਰ ਤੂੰ ਸਫਾਈ, ਮੈਂ ਆਪਣੇ ਮੁੰਸ਼ੀ ਨੂੰ ਕਿਹਾ ਵਾ।
ਹਾਂਜੀ।
ਉਹ ਦਿੰਦਾ ਪੈਸੇ, ਲੈ ਕੇ ਆਉਣ ਡਿਆ ਵਾ।
ਠੀਕ। ਜਾ ਪ੍ਰਭ, ਇੱਕ ਕੱਪ ਚਾਹ ਬਣਾ ਕੇ ਲਿਆ, ਠੰਡ ਬੜੀ ਆ ਅੱਜ।
ਕਿਉਂ, ਚਾਹ ਕਿੱਚ ਬਣਾ ਕੇ ਲਿਆਵਾਂ, ਕਿੱਚ ਪਾ ਕੇ ਲਿਆਵਾਂ?
ਲੈ, ਚਾਹ ਕਿੱਚ ਪਾਈ ਦੀ, ਗਲਾਸੀਆਂ ਹੈਗੀਆਂ ਤੇ ਆਪਣੇ ਘਰੇ।
ਅੱਜ ਕੱਲ ਕੌਣ ਗਲਾਸਾਂ 'ਚ ਪੀਂਦਾ ਚਾਹ? ਜਿਹੜੇ ਘਰੇ ਵੀ ਜਾਓ, ਸਾਰੇ ਕੱਪਾਂ 'ਚ ਹੀ ਚਾਹ ਦਿੰਦੇ।
ਤੂੰ ਹੁਣ ਕਿਹੜੀ ਨਵੀਂ ਪੱਟੀ ਕਿੱਥੋਂ ਪੜ੍ਹ ਆਈ ਆ?
ਮੈਨੂੰ ਨਹੀਂ ਪਤਾ, ਮੈਨੂੰ ਕੱਪ ਅੱਜ ਲੈ ਕੇ ਦੋਗੇ ਤੇ ਮੈਂ ਚਾਹ ਬਣਾ ਕੇ ਦਊਂ।
ਜਾ ਗਲਾਸ 'ਚ ਤੇ ਪਾ ਕੇ ਲਿਆ, ਕੱਪਾਂ ਦਾ ਫਿਰ ਵੇਹਨੇ ਆ।
ਨਹੀਂ, ਤੁਸੀਂ ਮੈਨੂੰ ਅੱਜ ਕੱਪ ਲੈ ਕੇ ਦੋਗੇ ਤੇ ਮੈਂ ਫੇਰ ਹੀ ਚਾਹ ਬਣਾਉਣੀ।
ਖਪਿਆ ਤਪਿਆ ਆਇਆ ਕੰਮ ਤੋਂ, ਇੱਕ ਘੁੱਟ ਚਾਹ ਵੀ ਨਹੀਂ ਨਸੀਬ ਹੁੰਦੀ। ਹੁਣ ਕੀ ਹੋਇਆ ਵਾ?
ਮੈਨੂੰ ਨਹੀਂ ਪਤਾ, ਮੈਨੂੰ ਮਸ਼ੀਨ ਲੈ ਕੇ ਦਿਓ ਤੇ ਮੈਂ ਕੱਪੜੇ ਤਾਂ ਹੀ ਧੋਣੇ ਆ, ਮੇਰੇ ਕੋਲ ਨਹੀਂ ਠੰਡ 'ਚ ਕੱਪੜੇ ਧੁੱਪਦੇ।
ਅੱਗੇ ਠੰਡ 'ਚ ਦਿਹਾੜੀ ਨਹੀਂ ਮਿਲਣ ਦੀ, ਤੈਨੂੰ ਮਸ਼ੀਨ ਦੀ ਪਈ।
ਨਹੀਂ, ਤੁਹਾਡੇ ਲਈ ਠੰਡ ਹੈ ਤੇ ਮੇਰੇ ਲਈ ਠੰਡ ਨਹੀਂ ਹੈਗੀ? ਮੈਂ ਠੰਡ 'ਚ ਕਿੱਦਾਂ ਹੱਥਾਂ ਨਾਲ ਕੱਪੜੇ ਧੋਣੇ ਆ?
ਕੱਪ ਲਿਆਉਣ ਲਈ ਪੈਸੇ ਨਹੀਂ ਹੈਗੇ ਤੇ ਤੈਨੂੰ ਮਸ਼ੀਨ ਲੈ ਕੇ ਦਵਾਂ।
ਮੈਨੂੰ ਨਹੀਂ ਪਤਾ, ਮੈਨੂੰ ਮਸ਼ੀਨ ਲੈ ਕੇ ਦੋਗੇ ਤੇ ਮੈਂ ਕੱਪੜੇ ਧੋਣੇ ਆ।
ਯਾਰ, ਕੀ ਨਵਾਂ ਸਿਆਪਾ
ਇਹ ਸਭ ਤੁਹਾਡੇ ਸਭ ਬਹਾਨੇ ਆ, ਦਿਹਾੜੀ ਮਿਲਣੀ ਹੋਵੇ ਨਾ ਤੇ ਮਿਲ ਜਾਂਦੀ ਆ। ਚਲੋ ਜਾਓ, ਮੈਨੂੰ ਨਹੀਂ ਪਤਾ, ਕੰਮ ਕਰੋ ਜਾ ਕੇ ਤੇ ਮੈਨੂੰ ਮਸ਼ੀਨ ਲਿਆ ਕੇ ਦਿਓ ਜਿੱਥੋਂ ਮਰਜ਼ੀ। ਮੇਰੀ ਗੱਲ ਸੁਣ ਲਓ, ਅੱਜ ਜੇ ਤੁਸੀਂ ਮੈਨੂੰ ਮਸ਼ੀਨ ਲੈ ਕੇ ਦੇ ਦੋਗੇ ਤੇ ਮੈਂ ਕੱਪੜੇ ਧੋ ਦੂੰਗੀ, ਨਹੀਂ ਤੇ ਆਪਣੀ ਜਿਹੜੀ ਤੁਹਾਡੀ ਰੋਟੀ ਆ ਗੁਰਦੁਆਰੇ ਜਾ ਕੇ ਖਾਓ, ਮੈਂ ਨਹੀਂ ਅੱਜ ਰੋਟੀ ਬਣਾਉਣੀ, ਠੀਕ ਆ? ਹਾਂਜੀ, ਕੌਣ?
ਜੀ ਮੈਂ।
ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਆ?
ਵਧੀਆ, ਵਧੀਆ।
ਆ ਜਾਓ, ਆ ਜਾਓ ਡੈਡੀ ਜੀ, ਲੰਘ ਆਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ ਪੁੱਤ?
ਵਧੀਆ, ਠੀਕ ਠਾਕ ਹੈ? ਹਾਂਜੀ, ਹੋਰ ਸੁਣਾਓ ਘਰੇ?
ਸਭ ਵਧੀਆ, ਵਧੀਆ, ਫਸਟ ਕਲਾਸ।
ਠੀਕ ਹੈ। ਪ੍ਰਭ, ਪਾਣੀ ਲੈ ਕੇ ਆ।
ਆ ਲਓ ਡੈਡੀ ਜੀ ਪਾਣੀ।
ਹੋਰ ਪੁੱਤ, ਠੀਕ ਠਾਕ ਸਭ?
ਹਾਂਜੀ, ਸਭ ਵਧੀਆ, ਤੁਸੀਂ ਸੁਣਾਓ?
ਵਧੀਆ, ਵਧੀਆ ਜੀ।
ਹੋਰ ਡੈਡੀ, ਕਿੱਦਾਂ ਆਉਣਾ ਹੋਇਆ?
ਸਭ ਠੀਕ ਠਾਕ, ਬਸ ਆਹ ਲੋਹੜੀ ਵਾਸਤੇ ਆਇਆ ਸੀਗਾ ਜੀ।
ਅੱਛਾ, ਕੋਈ ਗੱਲ ਨਹੀਂ, ਤੁਸੀਂ ਆ ਹੀ ਜਾਂਦੇ, ਫਿਰ ਕੀ ਹੈ।
ਨਹੀਂ, ਨਹੀਂ, ਫਿਰ ਵੀ ਚਲੋ, ਸਮਾਜ ਦੇ ਰੀਤ ਰਿਵਾਜ ਬਣੇ ਨੇ।
ਹਾਂਜੀ, ਹਾਂਜੀ, ਚਲੋ।
ਡੈਡੀ ਜੀ, ਮੰਮੀ ਠੀਕ ਆ?
ਹਾਂ, ਠੀਕ ਠਾਕ ਸਭ।
ਠੀਕ।
First class.
ਆਹ ਧੀਏ, ਆਹ ਤੇਰਾ ਸੂਟ। ਆਹ ਲੈ ਪੁੱਤ, ਆਹ ਤੇਰਾ ਸੂਟ। ਆਹ ਮੇਰੀ ਮਠਿਆਈ ਹੈ ਖਾਣ ਵਾਸਤੇ।
ਠੀਕ ਹੈ ਡੈਡੀ।
ਆਹ ਵੀ ਸੂਟ ਆ। ਆਹ ਕੀ ਆ? ਆਹ ਕੀ ਆ? ਆਹ ਕੋਈ ਚੀਜ਼ਾਂ ਵਾ?
ਇਹ ਤੁਸੀਂ ਕੀ ਕਰਦੇ ਪਏ ਹੋ? ਡੈਡੀ ਜੀ ਨੇ ਮਾਨ ਤਾਨ ਨਾਲ ਲਿਆਏ ਹੋ।
250-250 ਵਾਲੇ ਸੂਟ ਆ।
250-250 ਵਾਲੇ ਆ, ਠੀਕ ਤੇ ਆ, ਕਿੰਨੀ ਵਧੀਆ, ਕਿੰਨੀ ਵਧੀਆ ਮਠਿਆਈ ਵੀ ਤੁਸੀਂ ਸੁੱਟਤੀ ਆ, ਕੱਪੜੇ ਵੀ ਸੁੱਟਤੇ।
ਕਿਹੜੇ ਬੰਨੇ ਠੀਕ ਆ?
ਸਭ ਵਧੀਆ ਵਾ।
ਲਿਆਉਣਾ ਸੀ ਕੋਈ ਮਹਿੰਗਾ ਲੈ ਕੇ ਆਉਂਦੇ, 250-250 ਵਾਲੇ ਸੂਟ ਲੈ ਕੇ ਆ ਗਏ ਆ। ਲੈ ਜਾਓ ਇਹਨੂੰ ਵੀ ਨਾਲ ਹੀ। ਤੁਸੀਂ ਭਾਵੇਂ ਕਰੋ ਗੁੱਸਾ, 200-250 ਵਾਲੇ ਸੂਟਾਂ ਨਾਲ ਨਹੀਂ ਕੁੱਖ ਬਣਨਾ, ਸਾਨੂੰ ਚਾਹੀਦੀ ਆ ਵਾਸ਼ਿੰਗ ਮਸ਼ੀਨ ਕੱਪੜੇ ਧੋਣ ਵਾਲੀ ਆਹ ਲੋਹੜੀ ਤੇ।
ਤੁਹਾਡੇ ਘਰ ਦਾ ਹਾਲਾਤ ਮੈਨੂੰ ਪਤਾ ਹੀ ਹੈ, ਮੈਂ ਇੰਨੀ ਮਹਿੰਗੀ ਵਾਸ਼ਿੰਗ ਮਸ਼ੀਨ ਕਿੱਥੋਂ ਲੈ ਕੇ ਆਵਾਂ?
ਮੈਨੂੰ ਨਹੀਂ ਪਤਾ, ਮੈਨੂੰ ਚਾਹੀਦੀ ਆ ਬਸ।
ਚਲੋ ਕਰਨੇ ਆ ਕੋਈ ਸਲਾਹ, ਫਿਰ ਦੇਖਦੇ ਆ ਕੁਛ ਨਾ ਕੁਛ। ਅੱਛਾ ਪੁੱਤ, ਮੈਂ ਵੇਖਣਾ ਕੋਈ ਨਾ ਕੁਛ, ਜੇ ਹੁੰਦਾ ਕੁਛ ਤੇ ਕਰਕੇ ਵੇਖਣਾ ਕੰਮ।
2 ਮਿੰਟ ਬਹੋ ਤੇ ਸਹੀ, ਗੱਲ ਸੁਣੋ।
ਹਾਂਜੀ।
ਡੈਡੀ ਜੀ, ਆਹੀ ਮੈਨੂੰ ਤੇ ਆਹੀ ਵਧੀਆ ਲੱਗਦੇ ਆ, ਤੁਸੀਂ ਇੰਨਾ ਖਰਚਾ ਕਾਹਤੋਂ ਕੀਤਾ? ਮੈਂ ਤੁਹਾਨੂੰ ਦੱਸਣਾ ਸੀ, ਤੁਹਾਡੀ ਧੀ ਨਾ ਪਤਾ ਨਹੀਂ ਕਿਹੜੀ ਗਵਾਂਢਣ ਕੋਲ ਜਾਂਦੀ ਆ ਤੇ ਉੱਥੋਂ ਨਵੀਆਂ ਨਵੀਆਂ ਚੀਜ਼ਾਂ ਸਿੱਖ ਕੇ ਆਉਂਦੀ ਆ ਤੇ ਮੇਰੇ ਦਿੰਦੀ ਗਲ 'ਚ ਗੂਠ। ਤੁਹਾਨੂੰ ਵੀ ਪਤਾ ਮੈਂ ਦਿਹਾੜੀਦਾਰ ਬੰਦਾ ਵਾਂ, ਮੈਂ ਕਿੱਥੋਂ ਇੰਨੀਆਂ ਚੀਜ਼ਾਂ ਲਿਆਵਾਂ? ਜਾਂ ਤੇ ਮੇਰੀ ਹੋਵੇ 50-60 ਹਜ਼ਾਰ ਰੁਪਈਆ ਤਨਖਾਹ, ਮੈਂ ਤੇ ਇਹਨੂੰ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਦਵਾਂ। ਤੁਹਾਨੂੰ ਵੀ ਪਤਾ ਹੁਣ, ਤੁਸੀਂ ਇਹਨੂੰ ਵੀ ਕੁਝ ਸਿਖਾਓ। ਹੁਣ ਮੈਂ ਡੈਡੀ ਜੀ ਯਕਦਮ ਕਹਿਤਾ ਵਾਸ਼ਿੰਗ ਮਸ਼ੀਨ ਚਾਹੀਦੀ, ਤੁਹਾਡਾ ਦਿਮਾਗ ਘੁੰਮ ਗਿਆ ਨਾ? ਏਦਾਂ ਹੀ ਮੈਨੂੰ ਡੇਲੀ ਕਹਿੰਦੀ ਕੱਪ ਲਿਆਓ, ਚਾਦਰਾਂ ਲਿਆਓ, ਆਂਦੀ ਜਿੰਨਾ ਚਿਰ ਵਾਸ਼ਿੰਗ ਮਸ਼ੀਨ ਨਹੀਂ ਆਉਣੀ, ਓਨਾ ਚਿਰ ਤੈਨੂੰ ਰੋਟੀ ਨਹੀਂ ਦੇਣੀ। ਮੇਰਾ ਵੀ ਦਿਮਾਗ ਘੁੰਮਦਾ ਵਾ, ਮੈਨੂੰ ਹੋਰ ਕੋਈ ਨਹੀਂ ਚਾਹੀਦਾ, ਬਸ ਇਹਦੇ ਖਾਨੇ ਕੋਈ ਗੱਲ ਪਾਓ।
ਕਿਉਂ ਪੁੱਤ, ਪ੍ਰਾਹੁਣਾ ਜੋ ਕਹਿਣ ਡਿਆ ਠੀਕ ਕਹਿਣ ਡਿਆ। ਕਿਉਂ ਤੰਗ ਕਰਨੀ ਇੰਨਾ? ਲੋਕੀ ਤੇ ਦਾਜ ਵਾਸਤੇ ਪਤਾ ਕਿੰਨਾ ਕਿੰਨਾ ਤੰਗ ਕਰਦੇ ਨੇ, ਇਹ ਤੇ ਵਿਚਾਰਾ ਕਹਿੰਦਾ ਕੁਛ ਨਹੀਂ ਗਾ।
ਬਾਕੀ ਡੈਡੀ ਜੀ, ਸਾਰਾ ਕੁਝ ਖਾਣ ਨੂੰ ਮਿਲਦਾ ਵਾ, ਤਿੰਨ ਟਾਈਮ ਦੀ ਰੋਟੀ ਮਿਲਦੀ, ਲੀੜਾ ਕੱਪੜਾ ਲਿਆ ਕੇ ਦੇਈਦਾ। ਹੁਣ ਤੁਹਾਨੂੰ ਵੀ ਪਤਾ ਵਾ, ਲੋਕੀ ਕਹਿੰਦੇ ਅੱਜ ਕੱਲ੍ਹ ਸਿਆਣੇ ਕਿ ਕਿਸੇ ਦਾ ਮੂੰਹ ਲਾਲ ਵੇਖ ਕੇ ਆਪਣਾ ਚਪੇੜਾਂ ਮਾਰ ਮਾਰ ਲਾਲ ਨਹੀਂ ਕਰੀਦਾ। ਕੋਈ ਗੱਲ ਨਹੀਂ ਡੈਡੀ ਜੀ, ਹੁਣ ਇਹ ਸਮਝ ਗਈ ਆ ਤੇ ਕੋਈ ਨਹੀਂ। ਜਾ ਪ੍ਰਭ, ਇੱਕ ਕੱਪ ਚਾਹ ਬਣਾ ਕੇ ਲਿਆ।
ਮੈਨੂੰ ਮਾਫ ਕਰ ਦਿਓ ਪਲੀਜ਼, ਮੇਰੇ ਕੋਲ ਬੜੀ ਵੱਡੀ ਗਲਤੀ ਹੋਈ। ਅੱਜ ਤੋਂ ਤੁਹਾਡੇ ਕੋਲ ਮੈਂ ਕੁਝ ਨਹੀਂ ਮੰਗਦੀ, ਜੋ ਲਿਆ ਕੇ ਦੋਗੇ ਮੈਂ ਉਹੀ ਬਣਾ ਦੂੰਗੀ।
ਕੋਈ ਨਹੀਂ, ਜਾ ਹੁਣ ਡੈਡੀ ਜੀ ਨੂੰ ਚਾਹ ਤੇ ਪਿਆ।
ਹੈਲੋ ਗਾਇਸ, ਅਸੀਂ ਇਹ ਮੋਟੀਵੇਸ਼ਨ ਵੀਡੀਓ ਇਸ ਕਰਕੇ ਬਣਾਈ ਆ ਕਿ ਜਿੱਦਾਂ ਲੋਕ ਇੱਕ ਦੂਜੇ ਵੱਲ ਵੇਖ ਕੇ ਕਰਦੇ ਕਿ ਸਾਡੇ ਘਰ ਆਹ ਚੀਜ਼ ਨਹੀਂ ਹੈਗੀ ਤੇ ਸਾਡੇ ਘਰ ਇਹ ਵੀ ਚੀਜ਼ ਹੋਣੀ ਚਾਹੀਦੀ ਆ। ਇਸ ਕਰਕੇ ਸਾਨੂੰ ਇਹ ਆ ਕਿ ਪਰਮਾਤਮਾ ਨੇ ਸਾਨੂੰ ਜੋ ਵੀ ਦਿੱਤਾ, ਸਾਨੂੰ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ ਵਾ ਤੇ ਕਦੀ ਵੀ ਕਿਸੇ ਦੀ ਰੀਸ ਨਹੀਂ ਕਰਨੀ ਚਾਹੀਦੀ ਤੇ ਆਪਣੇ ਘਰੇ ਲੜਾਈ ਨਹੀਂ ਪਾਉਣੀ ਚਾਹੀਦੀ। ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਸਾਡੀ ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਕਮੈਂਟਾਂ ਵਿੱਚ ਦੱਸਣਾ ਕਦੇ ਵੀ ਨਾ ਭੁੱਲਿਓ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ।
ਸਾਡੇ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਔਨ ਕਰੋ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
Thank you.
Thank you.